ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਅਸ- ਅੱਜ ਅਸੀਂ ਇੱਕ ਓੰਕਾਰ ਸੇਵਾ ਸੋਸਾਇਟੀ ਪਿੰਡ ਜੋਹਲ ਦਾ ਟਾਂਡਾ ਮੜ ਵੀ ਖੜੇ ਸੀਗੇ ਤੇ ਜਿੱਥੇ ਮੇਰੇ ਨਾਲ ਅੰਕਲ ਜੀ ਹੈਗੇ ਵੀ ਪਿੰਡ ਦੇ ਆਪਣੇ ਸਮਾਜ ਸੇਵੀ ਹੈਗੇ ਆ ਤੇ ਜਿਨ੍ਹਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਸੀਗਾ ਕਿ ਇਹਨਾਂ ਦੇ ਮੁਹੱਲੇ ਦੇ ਵਿੱਚ ਹੀ ਹੈਗੇ ਆ। ਤੇ ਆਹ ਵੀਰ ਜੀ ਮੇਰੇ ਨਾਲ ਖੜੇ, ਇਹਨਾਂ ਦੇ ਮਾਤਾ ਜੀ ਜਿਹੜੇ ਹੈਗੇ ਆ, ਜਿਹਨਾਂ ਦੀ ਉਮਰ ਕਰੀਬ ਸੱਠ ਸਾਲ ਤੋਂ ਉੱਪਰ ਹੈਗੀ ਆ ਤੇ ਜਿਨ੍ਹਾਂ ਨੂੰ ਜਿਹੜਾ ਇਹਨਾਂ ਦਾ ਕੈਂਸਰ ਹੋਣ ਕਰਕੇ ਜਿਹੜਾ ਇੱਕਦਮ ਜਿਹੜਾ ਹਸਪੀਟਲ ਇਹਨਾਂ ਨੂੰ ਲਿਜਾਣਾ ਪਿਆ ਤੇ ਹੁਣ ਤੱਕ ਪਰਿਵਾਰ ਵੱਲੋਂ ਜਿਹੜੀ ਆ ਇੱਕ ਲੱਖ ਤੋਂ ਉੱਪਰ ਦਾ ਖਰਚਾ ਹਸਪੀਟਲ ਦਾ ਆ ਚੁੱਕਾ ਆ ਤੇ ਅਜੇ ਵੀ ਜਿਹੜਾ ਟ੍ਰੀਟਮੈਂਟ ਚੱਲਦਾ ਤੇ ਆਪਰੇਸ਼ਨ ਹੋਣਾ ਆ। ਤੇ ਜਿਨ੍ਹਾਂ ਵੱਲੋਂ ਜਿਹੜਾ ਸਾਡੀ ਸੁਸਾਇਟੀ ਨਾਲ ਇਲਾਜ ਲਈ ਸੰਪਰਕ ਕੀਤਾ ਸੀਗਾ ਤੇ ਫਿਲਹਾਲ ਜਿਹੜਾ ਅਸੀਂ ਦਸ ਹਜ਼ਾਰ ਰੁਪਏ ਜਿਹੜਾ ਇਹਨਾਂ ਨੂੰ ਇਲਾਜ ਵਾਸਤੇ ਜਿਹੜਾ ਵਾਹਿਗੁਰੂ ਦੀ ਕਿਰਪਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਇਹਨਾਂ ਹਸਪੀਟਲ ਦਾ ਬਿੱਲ ਪੇ ਕਰ ਰਹੇ ਆ। ਤੇ ਬਾਕੀ ਜੋ ਵੀ ਵੀਰ ਕੋਈ ਵੀ ਸੁਣਦਾ ਹੈ, ਕੋਈ ਦਾਨੀ ਸੰਸਥਾ, ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਆ, ਜੇ ਸੁਣਦੇ ਹੀ ਆ ਜਿਹੜੀਆਂ ਪਰਿਵਾਰ ਲੋ- ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਆ ਤੇ ਜਿੰਨੀ ਵੀ ਹੋ ਸਕਦੀ ਹੈ ਜਿਹੜੀ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਕਿਸੇ ਅਜਿਹੇ ਵੀਰ ਤੱਕ ਪਹੁੰਚ ਸਕੇ ਜਿਹੜਾ ਇਹਨਾਂ ਪਰਿਵਾਰ ਦੀ ਮਦਦ ਲਈ ਅੱਗੇ ਆ ਸਕੇ, ਕਿਉਂਕਿ ਮਾਵਾਂ ਤਾਂ ਜਿਹੜੀਆਂ ਸਾਰਿਆਂ ਦੇ ਸਾਂਝੀਆਂ ਹੁੰਦੀਆਂ ਆ। ਤੇ ਪਰਿਵਾਰ ਜਿਹੜਾ ਹੁਣ ਤੱਕ ਜਿਹੜਾ ਦੇ ਬੇਟੇ ਹੈਗੇ ਬਹੁਤ ਜ਼ਿਆਦਾ ਜਿਨ੍ਹਾਂ ਦਾ ਫੜ ਕੇ ਵੀ ਪੈਸੇ ਜਿਹੜੇ ਆ ਇਲਾਜ ਵਾਸਤੇ ਲਾਤੇ ਆ। ਤੇ ਬਾਕੀ ਜਿੰਨੀ ਹੋ ਸਕੀ ਵਾਹਿਗੁਰੂ ਦੀ ਕਿਰਪਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।